ਕਈ ਵਾਰੀ ਆਪਾਂ ਕਿਤੇ ਆਪਣਾ ਫੋਨ ਰੱਖ ਦਿੰਦੇ ਹਾਂ ਤਾਂ ਕੋਈ ਵੀ ਬੰਦਾ ਆਪਣੇ ਫੋਨ ਦੇ ਨਾਲ ਛੇੜਛਾੜ ਕਰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਅੱਜ ਮੈਂ ਤੁਹਾਨੂੰ ਇੱਕ ਘੈਂਟ ਟ੍ਰਿਕ ਦੱਸੂੰਗਾ। ਤੁਸੀਂ ਆਪਣਾ ਫੋਨ ਜਿੱਥੇ ਮਰਜ਼ੀ ਰੱਖ ਦਿਓ, ਜਦੋਂ ਵੀ ਦੂਸਰਾ ਬੰਦਾ ਕੋਈ ਤੁਹਾਡੇ ਫੋਨ ਦੇ ਨਾਲ ਛੇੜਛਾੜ ਕਰੂੰਗਾ ਤਾਂ ਫੋਨ ਦੇ ਵਿੱਚ ਅਲਾਰਮ ਵੱਜੂਗਾ, ਯਾਨੀ ਕਿ ਉੱਚੀ ਉੱਚੀ ਆਵਾਜ਼ਾਂ ਆਉਣਗੀਆਂ। ਕਿੱਦਾਂ ਵਰਤਣੀ ਆ ਟ੍ਰਿਕ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਦੇ ਵਿੱਚ ਜਾਣਾ, ਉੱਥੇ ਇੱਕ ਐਪ ਭਰਨੀ ਆ don't touch my phone. ਬਿਲਕੁਲ ਸੇਫ ਐਪ ਹੈ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਬਹੁਤ ਵਧੀਆ ਐਪ ਆ। ਤਾਂ ਮਤਲਬ ਇਹਦੇ ਲਈ ਕੀ ਕਰਨਾ, ਭਰਨ ਤੋਂ ਬਾਅਦ ਆਪਾਂ ਇਹਨੂੰ ਓਪਨ ਕਰਨਾ ਆ। ਓਪਨ ਕਰਨ ਤੋਂ ਬਾਅਦ ਇਹਨੇ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ। ਪ੍ਰੋਸੈਸਿੰਗ ਲੈਣ ਤੋਂ ਬਾਅਦ ਆਹ ਵਾਲਾ ਪੇਜ ਆ ਜਾਣਾ। ਆਪਾਂ ਕੀ ਕਰਨਾ, ਇੱਥੋਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਫਿਰ ਆਪਾਂ ਨੈਕਸਟ ਕਰ ਦੇਣਾ। ਇਹਦੀਆਂ ਪਰਮਿਸ਼ਨਾਂ ਦੇਣ ਤੋਂ ਬਾਅਦ ਇੱਥੇ ਆਪਾਂ ਐਪ ਦੇ ਵਿੱਚ ਆ ਜਾਣਾ। ਤੁਸੀਂ ਦੇਖ ਸਕਦੇ ਥੱਲੇ ਲਿਖਿਆ ਹੈ ਅਲਾਰਮ, ਪਿੰਨ ਕੋਡ ਅਤੇ ਆਪਣੇ ਚਾਰਜਿੰਗ ਅਲਾਰਮ ਅਤੇ ਸੈਟਿੰਗ। ਤੁਸੀਂ ਕੀ ਕਰਨਾ ਹੈ, ਜਿੱਦਾਂ ਪਹਿਲਾਂ ਪਿੰਨ ਕੋਡ ਹੈ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਕੋਈ ਵੀ ਕੋਡ ਰੱਖ ਲੈਣਾ, ਇੱਕ ਦੋ ਤਿੰਨ ਚਾਰ, ਜਿੱਦਾਂ ਮੈਂ ਤੁਹਾਡੇ ਸਾਹਮਣੇ ਰੱਖਿਆ, ਤੁਸੀਂ ਦੇਖੀ ਜਾਇਓ ਹੈ ਨਾ। ਕੋਡ ਰੱਖਣ ਤੋਂ ਬਾਅਦ ਥੱਲੇ ਡਨ ਕਰ ਦੇਣਾ ਆਪਾਂ। ਕਰਨ ਤੋਂ ਬਾਅਦ ਕੀ ਕਰਨਾ, ਨਾਲ ਇੱਕ ਹੈਗਾ ਚਾਰਜਿੰਗ ਅਲਾਰਮ, ਇਹ 'ਤੇ ਆਪਾਂ ਕਲਿੱਕ ਕਰਨਾ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਕੀ ਕਰਨਾ, ਇਹਦਾ ਫਾਇਦਾ ਕੀ ਆਪਾਂ ਨੂੰ? ਮੰਨ ਲਓ ਆਪਾਂ ਕਿਤੇ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਕਿਤੇ ਬੱਸ 'ਚ ਕਰਦੇ ਹਾਂ ਨਾ, ਆਪਾਂ ਆਪਣਾ ਫੋਨ ਚਾਰਜਿੰਗ 'ਤੇ ਲਾ ਆਇਆ, ਚਾਰਜਿੰਗ 'ਤੇ ਲਾ ਜਾਂ ਆਪਾਂ ਸੌਂ ਜਾਂਦੇ ਜਾਂ ਆਪਾਂ ਨੂੰ ਚੇਤਾ ਭੁੱਲ ਜਾਂਦਾ ਹੈ ਨਾ, ਆਪਣਾ ਫੋਨ ਕੋਈ ਵੀ ਚੱਕ ਸਕਦਾ ਹੈ। ਮੰਨ ਲਓ ਤੁਸੀਂ ਇੱਥੇ ਚਾਰਜਿੰਗ 'ਤੇ ਲਾਉਂਗੇ ਹੈ ਨਾ, ਜਦੋਂ ਵੀ ਕੋਈ ਬੰਦਾ ਤੁਹਾਡੇ ਫੋਨ ਦੇ ਨਾਲ ਫੋਨ ਜਿਹੜਾ ਚਾਰਜਿੰਗ ਲੱਗਾ ਹੈ, ਤੁਹਾਡੇ ਫੋਨ ਤੋਂ ਚਾਰਜਰ ਅਲੱਗ ਕਰੂੰਗਾ, ਫੋਨ ਯਾਨੀ ਕਿ ਲਾਊਂਗਾ ਹੈ ਨਾ ਚਾਰਜਰ ਤੋਂ, ਤਾਂ ਮਤਲਬ ਉਸੇ ਵੇਲੇ ਤੁਹਾਡੇ ਫੋਨ 'ਤੇ ਉੱਚੀ ਉੱਚੀ ਅਲਾਰਮ ਵੱਜੂਗੇ। ਤਾਂ ਤੁਹਾਨੂੰ ਮੈਂ ਕਰਕੇ ਦਿਖਾਲਦਾ ਹਾਂ। ਤਾਂ ਜਿਹੜਾ ਪਿੰਨ ਕੋਡ ਰੱਖਿਆ ਹੈ, ਇਹਦਾ ਫਾਇਦਾ ਇਹ ਆ ਵੀ ਮੰਨ ਲਓ ਕਿਸੇ ਬੰਦੇ ਨੇ ਮੰਨ ਲਾ ਤੁਹਾਡੇ ਫੋਨ ਨੂੰ ਨਾ ਚਾਰਜਰ ਤੋਂ ਲਾਹ ਤਾ ਜਾਂ ਤੁਹਾਡੇ ਫੋਨ ਨੂੰ ਕਿਸੇ ਨੇ ਟੱਚ ਕੀਤਾ ਹੈ, ਤਾਂ ਜਦੋਂ ਅਲਾਰਮ ਵੱਜਣਾ, ਜਦੋਂ ਤੱਕ ਜਿਹੜਾ ਇੱਥੇ ਤੁਸੀਂ ਪਿੰਨ ਕੋਡ ਰੱਖਿਆ ਉਹ ਸਹੀ ਨਹੀਂ ਭਰਦੇ, ਉਦੋਂ ਤੱਕ ਅਲਾਰਮ ਬੰਦ ਨਹੀਂ ਹੋਣਾ, ਤਾਂ ਉੱਚੀ ਉੱਚੀ ਵੱਜੀ ਜਾਣਾ। ਤਾਂ ਬੜੀ ਘੈਂਟ ਟ੍ਰਿਕ ਆ। ਤਾਂ ਤੁਸੀਂ ਹੋਰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਸਾਰੇ ਵੀਰਾਂ ਨੂੰ ਇੱਕ ਰਿਕੁਐਸਟ ਆ, ਕਿਉਂਕਿ ਮੈਂ ਤੁਹਾਡੇ ਲਈ ਮਿਹਨਤ ਕਰਦਾ ਇੰਨੀ, ਤੁਸੀਂ ਆਪਣਾ ਸਾਥ ਨਹੀਂ ਦਿੰਦੇ ਮੇਰਾ ਵੀਰ, ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ, ਜਿੱਦਾਂ ਹੁਣ ਤੁਸੀਂ ਦੇਖਿਓ ਚਾਰਜਿੰਗ ਦੀ ਪੈਨ ਆ, ਇੱਥੇ ਮੈਂ ਤੁਹਾਡੇ ਸਾਹਮਣੇ ਮੈਂ ਲਾ ਕੇ ਤੁਹਾਨੂੰ ਦਿਖਾ ਦੇਣੀ। ਜਿੱਦਾਂ ਮੰਨ ਲਓ ਚਾਰਜਰ ਲਾ ਤਾ, ਹੁਣ ਮੈਂ ਚਾਰਜਿੰਗ ਤੁਹਾਡੇ ਸਾਹਮਣੇ ਲਾਇਆ, ਇੱਕ ਮਿੰਟ, ਚਾਰਜਿੰਗ ਲਾ ਤਾ, ਚਾਰਜਿੰਗ ਤੁਹਾਡੇ ਸਾਹਮਣੇ ਮੈਂ ਲਾਤਾ ਵੀ ਚਾਰਜਰ ਹੋ ਰਿਹਾ, ਤੁਸੀਂ ਦੇਖ ਸਕਦੇ ਹੈ ਨਾ। ਹੁਣ ਮੈਂ ਇੱਥੋਂ ਜਦੋਂ ਮੈਂ ਪੈਨ ਬਾਹਰ ਕੱਢਣੀ ਤਾਂ ਤੁਸੀਂ ਦੇਖਿਓ ਫੋਨ ਨੇ ਉੱਚੀ ਉੱਚੀ ਦਿਖਾਈ ਪਾਉਣੀ ਹੈ। ਜਦੋਂ ਮੈਂ ਇਹਦੇ ਵਿੱਚ ਸਹੀ ਕੋਡ ਭਰੂੰਗਾ ਤਾਂ ਹੀ ਇਹਨੇ ਬੰਦ ਹੋਣਾ, ਨਹੀਂ ਤਾਂ ਨਹੀਂ ਹੋਣਾ। ਜਿੱਦਾਂ ਦੇਖਿਓ ਆਪਾਂ ਕੱਢੀ ਦੇਖ ਸਕਦੇ ਹੈ ਨਾ, ਮੈਂ ਚਾਰਜਰ ਲਾਇਆ ਤਾਂ ਕਿੱਦਾਂ ਫੋਨ ਨੇ ਦਿਖਾਈ ਤਾਂ ਕਿੱਦਾਂ ਉੱਚੀ ਉੱਚੀ ਅਲਾਰਮ ਵੱਜੇ ਹੈ। ਤਾਂ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ। ਇਹਨੂੰ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਬੰਦਾ ਸਫ਼ਰ ਤਾਂ ਕਰਦਾ ਕਰਦਾ। ਹਾਂਜੀ, ਦੂਸਰੀ ਸੈਟਿੰਗ ਕਿਹੜੀ ਹੈ? ਕਈ ਵਾਰੀ ਆਪਾਂ ਚਾਹੁੰਦੇ ਹੁੰਦੇ ਵੀ ਆਪਣਾ ਕੋਈ ਵੀ ਬੰਦਾ ਫੋਨ ਦੇ ਨਾਲ ਛੇੜਛਾੜ ਕਰੇ ਤਾਂ ਆਪਾਂ ਨੂੰ ਪਤਾ ਲੱਗ ਜਾਵੇ। ਤਾਂ ਤੁਸੀਂ ਕੀ ਕਰਨਾ, ਇੱਥੇ ਸਟਾਰਟ 'ਤੇ ਨਾ, ਜਦੋਂ ਇੱਥੇ ਸਟਾਰਟ 'ਤੇ ਕਲਿੱਕ ਕਰ ਦੇਣਾ, ਕਰਨ ਤੋਂ ਬਾਅਦ ਕੀ ਹੋਣਾ, ਤੁਸੀਂ ਆਪਣੇ ਫੋਨ ਨੂੰ ਲੌਕ ਲਾ ਕੇ ਰੱਖ ਦੇਣਾ ਜੀ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਕੋਈ ਵੀ ਬੰਦਾ ਤੁਹਾਡੇ ਫੋਨ ਦੇ ਨਾਲ ਛੇੜਛਾੜ ਕਰੂੰਗਾ, ਤੁਹਾਡੇ ਫੋਨ ਨੂੰ ਟੱਚ ਕਰੂੰਗਾ, ਤਾਂ ਉਸੇ ਵੇਲੇ ਉੱਚੀ ਉੱਚੀ ਅਲਾਰਮ ਵੱਜੂਗੇ। ਜਿੱਦਾਂ ਤੁਸੀਂ ਦੇਖਿਆ ਨਾ ਚਾਰਜਿੰਗ ਵੇਲੇ ਵੱਜਿਆ, ਤਾਂ ਇੱਦਾਂ ਵੱਜੂਗੇ। ਜੇਕਰ ਜਿਹੜਾ ਪੌਨ ਪੈਨ ਕੋਡ ਤੁਸੀਂ ਸਹੀ ਭਰੂਗੇ ਤਾਂ ਤਾਂ ਅਲਾਰਮ ਬੰਦ ਹੋਣਾ, ਨਹੀਂ ਤਾਂ ਨਹੀਂ ਹੋਣਾ। ਮੈਂ ਤੁਹਾਨੂੰ ਕਰਕੇ ਦਿਖਾ ਦਿੰਦਾ। ਦੇਖੋ ਇੱਥੇ ਸਟਾਰਟ 'ਤੇ ਕਲਿੱਕ ਕੀਤਾ, ਸਟਾਰਟ 'ਤੇ ਕਲਿੱਕ ਕਰਨ ਤੋਂ ਬਾਅਦ ਹੁਣ ਮੈਂ ਇੱਧਰਲੇ ਹੱਥ ਨਾਲ ਇਹਨੂੰ ਮਤਲਬ ਕਰਨਾ ਤੁਹਾਡੇ ਸਾਹਮਣੇ ਹੈ ਨਾ। ਤਾਂ ਕਰਨ ਤੋਂ ਬਾਅਦ ਹੁਣ ਇੱਥੇ ਮੈਂ ਇਹਨੂੰ ਲੌਕ ਲਾ ਦੇਣਾ ਤੁਹਾਡੇ ਸਾਹਮਣੇ। ਦੇਖਿਓ ਮੈਂ ਬੰਦ ਕਰ ਦਿੱਤਾ। ਬੰਦ ਕਰਨ ਤੋਂ ਬਾਅਦ ਇੱਧਰਲੇ ਫੋਨ ਨਾਲ ਮੈਂ ਚੱਕਣਾ ਇਹਨੂੰ, ਤੁਸੀਂ ਦੇਖਿਓ ਅਲਾਰਮ ਕਿੰਨੀ ਜ਼ੋਰ ਜ਼ੋਰ ਨਾਲ ਵੱਜਣੇ ਆ।
ਹਾਂਜੀ, ਤੁਸੀਂ ਦੇਖਿਆ ਮੈਂ ਇੱਧਰਲੇ ਹੱਥ ਦੇ ਨਾਲ ਲੌਕ ਲਾਇਆ ਸੀ ਫੋਨ ਤੇ ਦੂਸਰੇ ਹੱਥ ਦੇ ਨਾਲ ਜਦੋਂ ਮੈਂ ਫੋਨ ਨੂੰ ਟੱਚ ਕੀਤਾ ਤਾਂ ਉੱਚੀ ਉੱਚੀ ਅਲਾਰਮ ਵੱਜੇ ਬਹੁਤ ਜ਼ੋਰ ਨਾਲ, ਹੈ ਨਾ। ਤਾਂ ਮਤਲਬ ਇੱਦਾਂ ਤੁਹਾਡੇ ਫੋਨ ਦੇ ਵਿੱਚ ਵੱਜ ਸਕਦਾ, ਬੜਾ ਫਾਇਦਾ। ਤੁਸੀਂ ਜਿੱਥੇ ਮਰਜ਼ੀ ਆਪਣਾ ਫੋਨ ਰੱਖਦੇ ਹੋ ਮੇਰਾ ਵੀਰ, ਜਿੱਦਾਂ ਮਰਜ਼ੀ ਤੁਹਾਡੇ ਫੋਨ ਨੂੰ ਕੋਈ ਵੀ ਬੰਦਾ ਟੱਚ ਕਰੂ ਤਾਂ ਉੱਚੀ ਉੱਚੀ ਅਲਾਰਮ ਵੱਜੂਗੇ। ਅਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਹਰੇਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰੇਕ ਬੰਦੇ ਦੇ ਇਹ ਕੰਮ ਆਉਣ ਵਾਲੀ ਵੀਡੀਓ ਆ। ਅਤੇ ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।